ਕਾਰ ਲੈ ਕੇ ਨੀਚੇ ਗਏ ਸੀਗੇ।
ਜੀ।
ਮੈਂ ਉਹਨਾਂ ਨੂੰ ਸਾਈਡ ਤੇ ਲਵਾਉਣ ਲਈ ਕਾਰ ਭੇਜਿਆ ਤੇ ਸਾਡੇ ਉੱਪਰ ਸਾਡੇ ਚਾਚੇ ਹੋਣੀ ਆ, ਇਹਨਾਂ ਨੇ ਉਹਨਾਂ ਦੇ ਸਿਰ 'ਚ ਪਤਾ ਨਹੀਂ ਇੱਟ ਮਾਰੀ, ਕੀ ਮਾਰਿਆ ਉਹ।
ਜੀ। ਜੀ।
ਭਾਜੀ, ਪਹਿਲਾਂ ਦੁਪਹਿਰੇ ਇਹਨਾਂ ਨੇ ਸਾਨੂੰ ਨਾ ਗਾਲਾਂ ਗੂਲਾਂ ਕੱਢੀਆਂ, ਸਾਰੀ ਵੀਡੀਓ ਹੈਗੀ ਆ ਕੈਮਰੇ ਕੁਮਰਿਆਂ ਵਿੱਚ ਹੀ।
ਹਾਂ।
ਇਹ ਸੋਟੀਆਂ ਲੈ ਕੇ ਸਾਡੇ ਘਰ ਨੂੰ ਭੰਨਿਆ ਵੀ, ਗਾਲਾਂ ਵੀ ਕੱਢੀਆਂ।
ਠੀਕ ਹੈ, ਦੋ ਤਿੰਨ ਬੰਦੇ, ਚਾਰ ਬੰਦੇ, ਸਾਨੂੰ ਨਹੀਂ ਪਤਾ ਹੈਗਾ। ਨਾਲ ਉਹਨਾਂ ਦਾ ਜੀਜਾ ਸੀਗਾ, ਨਾਲ ਉਹਨਾਂ ਦਾ ਸਾਲਾ ਸੀ।
ਜੀ।
ਉਹਨਾਂ ਨੇ ਆ ਕੇ ਇੱਥੇ ਸਾਡੇ ਨਾਲ ਕੁੱਟਮਾਰ ਕੀਤੀ। ਜਗ੍ਹਾ ਦਾ ਮਾਮਲਾ ਵਾ ਜੀ।
ਜਗ੍ਹਾ ਦਾ ਮਾਮਲਾ ਕਿੰਨੇ ਕੁ ਗਜ ਜਗ੍ਹਾ ਹੈ?
ਸਾਡੀ 25 ਗਜ ਜਗ੍ਹਾ ਵਾ ਜੀ।
ਅੱਛਾ
ਅਸੀਂ ਕਹਿ ਰਹੇ ਹਾਂ ਅਸੀਂ ਕੁਛ ਨਹੀਂ ਲੈਣਾ ਹੈਗਾ, ਸਾਡੀ ਸਿਰਫ ਜਗ੍ਹਾ ਦੀ ਰਜਿਸਟਰੀ ਕਰਾ ਦਿਓ ਸਾਡੀ।
ਜਿਹੜੀ ਇੱਕ ਦੁਕਾਨ ਦਾ 1000 ਰੁਪਇਆ ਮਹੀਨਾ ਮਿਲਦਾ ਸੀ ਨਾ, ਤੇ ਉਹਦੇ ਵਿੱਚ 4 ਇੰਚੀ ਦਾ ਪਰਦਾ ਕਰਕੇ ਤੇ ਉਹ ਮੇਰੇ ਕੋਲੋਂ ਕਿੰਨਾ 2500 ਰੁਪਇਆ ਮਹੀਨਾ ਲੈਂਦਾ। ਚਾਰ ਬੇਟਿਆਂ ਦੇ ਨਾਂ ਤੇ 120 ਗਜ ਆ ਗਈ ਜਗ੍ਹਾ।
ਜੀ।
ਆ ਗਈ ਕਿ ਨਹੀਂ ਆ ਗਈ?
ਜੀ।
ਠੀਕ ਹੈ ਕਿ ਨਹੀਂ? ਇਹ ਕਹਿੰਦਾ ਤੁਹਾਡੇ ਤਾਂ ਨਾਂ ਤੇ 50 ਗਜ ਜਗ੍ਹਾ ਹੁੰਦੀ ਆ, 60 ਗਜ। ਇਹ ਕਹਿੰਦਾ 50 ਗਜ ਆਉਂਦੀ ਆ, ਬਾਕੀ ਇਹਨੇ ਰਫਾ ਦਫਾ ਪਤਾ ਨਹੀਂ ਕੀ ਕੀਤਾ ਹੋਇਆ, ਕੀ ਨਹੀਂ ਕੀਤਾ। ਔਰ ਮੇਰੇ ਡੈਡੀ ਨੇ ਪਾਵਰ ਕਨੈਕਸ਼ਨ ਲਵਾਇਆ ਹੋਇਆ ਸੀ, ਉੱਥੇ ਮਸ਼ੀਨਾਂ ਚੱਲਦੀਆਂ ਸੀਗੀਆਂ।
Ludhiana ਦਾ ਸਿਵਲ ਹਸਪਤਾਲ ਇੱਕ ਵਾਰ ਫਿਰ ਤੋਂ ਜੰਗ ਦਾ ਅਖਾੜਾ ਬਣਿਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ Ludhiana ਸਿਵਲ ਹਸਪਤਾਲ ਦੇ ਵਿੱਚ ਦੋ ਪਾਰਟੀਆਂ ਆਹਮੋ ਸਾਹਮਣੇ ਹੋਈਆਂ ਨੇ ਤੇ ਇੱਟਾਂ ਰੋੜੀਆਂ ਪੱਥਰ ਸ਼ਰੇਆਮ ਜਿਹੜੇ ਕੀ ਆ ਚੱਲੇ ਨੇ। ਹਾਲਾਂਕਿ ਇੱਥੇ ਸਿਵਲ ਹਸਪਤਾਲ ਦੇ ਵਿੱਚ ਮੁਲਾਜ਼ਮ ਵੀ ਤੇਰੇ ਕੀ ਆ ਤੈਨਾਤ ਕੀਤਾ ਗਿਆ ਸਿਕਿਉਰਿਟੀ ਦੇ ਲਈ, ਪਰ ਮੁਲਾਜ਼ਮ ਵੀ ਕਿਤੇ ਨਾ ਕਿਤੇ ਉਹਦੀ ਸਿਕਿਉਰਿਟੀ ਜਿਹੜੀ ਕਿ ਸੁਰੱਖਿਆ ਲੋਕਾਂ ਦੀ ਫੇਲ ਨਜ਼ਰ ਆਉਂਦੀ ਹੋਈ ਦਿਖਾਈ ਦੇ ਰਹੀ ਹੈ। ਤਸਵੀਰਾਂ ਤੁਹਾਨੂੰ Ludhiana ਦੇ ਸਿਵਲ ਹਸਪਤਾਲ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਦੋ ਪਾਰਟੀਆਂ ਆਹਮੋ ਸਾਹਮਣੇ ਭਿੜੀਆਂ ਨੇ। ਭਿੜ ਕੇ ਇੱਕ ਪਾਰਟੀ ਨੇ ਜਿਹੜੀ ਕੀ ਹੈ ਇੱਟਾਂ ਪੱਥਰ ਚੱਕ ਲਏ ਤੇ ਦੂਜੀ ਪਾਰਟੀ ਦੇ ਵਾਰ ਕਰਨ ਲੱਗਾ ਸੀ ਤੇ ਉਸ ਤੋਂ ਬਾਅਦ ਮੌਕੇ ਤੇ ਮੁਲਾਜ਼ਮ ਆਉਂਦਾ, ਮੁਲਾਜ਼ਮ ਤੈਨਾਤ ਹੁੰਦਾ ਵਾ, ਅੰਦਰ ਬੈਠਾ ਹੁੰਦਾ, ਪਰ ਉਸਦੇ ਦੌਰਾਨ ਉਸ ਹਮਲੇ ਨੂੰ ਰੋਕਿਆ ਜ਼ਰੂਰ ਜਾਂਦਾ ਵਾ। ਹੁਣ ਉਸ ਪਾਰਟੀ ਦੇ ਨਾਲ ਗੱਲਬਾਤ ਕਰਦੇ ਹਾਂ, ਇਹੋ ਜਿਹਾ ਕੀ ਮਾਮਲਾ ਹੋ ਗਿਆ ਜੋ ਕਿ ਸਿਵਲ ਹਸਪਤਾਲ ਦੇ ਵਿੱਚ ਜਿਹੜੀ ਕੀ ਹੈ ਝਗੜਾ ਵਗੈਰਾ ਹੋਇਆ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਜਸਵੀਰ ਸਿੰਘ ਜੀ।
ਜਸਵੀਰ ਜੀ, ਮਾਮਲਾ ਕੀ ਹੋਇਆ, ਤੁਸੀਂ ਇੱਥੇ ਸਿਵਲ ਹਸਪਤਾਲ ਦੇ ਅੰਦਰ ਲੜੇ ਹੋ?
ਕੁਛ ਨਹੀਂ ਸਰ, ਅਸੀਂ ਘਰੇ ਸੀਗੇ, ਅੱਜ ਮੇਰਾ ਬਰਥਡੇ ਸੀਗਾ।
ਜੀ।
ਠੀਕ ਹੈ, ਅਸੀਂ ਰੋਟੀ ਖਾਣ ਲੱਗੇ ਸੀਗੇ ਤੇ ਸਾਡੇ ਪਾਪਾ ਕਾਰ ਲੈ ਕੇ ਨੀਚੇ ਗਏ ਸੀਗੇ।
ਜੀ।
ਮੈਂ ਉਹਨਾਂ ਨੂੰ ਸਾਈਡ ਤੇ ਲਵਾਉਣ ਲਈ ਕਾਰ ਭੇਜਿਆ ਤੇ ਸਾਡੇ ਉੱਪਰ ਸਾਡੇ ਚਾਚੇ ਹੋਣੀ ਆ, ਇਹਨਾਂ ਨੇ ਉਹਨਾਂ ਦੇ ਸਿਰ 'ਚ ਪਤਾ ਨਹੀਂ ਇੱਟ ਮਾਰੀ, ਕੀ ਮਾਰਿਆ ਉਹ, ਠੀਕ ਹੈ ਕਿ ਨਹੀਂ।
ਜੀ। ਜੀ। ਜੀ।
ਉਸ ਵਜ੍ਹਾ ਤੋਂ ਅਸੀਂ ਇੱਥੇ ਪਰਚਾ ਕਟਾਉਣ ਆ ਗਏ।
ਜੀ।
ਮੈਂ ਸੀਗੇ, ਫਾਦਰ ਸਾਹਿਬ ਸੀ, ਮੇਰਾ ਵੱਡਾ ਬ੍ਰਦਰ ਸੀ।
ਜੀ।
ਉਹਨਾਂ ਨੇ ਆ ਕੇ ਸਾਡੇ ਨਾਲ ਇੱਥੇ ਸਿਵਲ ਦੇ ਬਾਹਰ ਕੁੱਟਮਾਰ ਕੀਤੀ।
ਜੀ।
ਠੀਕ ਹੈ, ਦੋ ਤਿੰਨ ਬੰਦੇ, ਚਾਰ ਬੰਦੇ, ਸਾਨੂੰ ਨਹੀਂ ਪਤਾ ਹੈਗਾ। ਨਾਲ ਉਹਨਾਂ ਦਾ ਜੀਜਾ ਸੀਗਾ, ਨਾਲ ਉਹਨਾਂ ਦਾ ਸਾਲਾ ਸੀ।
ਜੀ।
ਉਹਨਾਂ ਨੇ ਆ ਕੇ ਇੱਥੇ ਸਾਡੇ ਨਾਲ ਕੁੱਟਮਾਰ ਕੀਤੀ।
ਜੀ।
ਮੇਰੇ ਸਿਰ 'ਚ ਮਾਰਿਆ, ਬ੍ਰਦਰ ਦੇ ਸਿਰ 'ਚ ਮਾਰਿਆ, ਕੰਨ 'ਚ ਸੱਟ ਲੱਗੀ।
ਹੂੰ ਹੂੰ।
ਉਹਨਾਂ ਨੇ ਸਾਡੇ ਇੱਥੇ ਆ ਕੇ ਕੁੱਟਮਾਰ ਕੀਤੀ ਬਹੁਤ ਬੁਰੀ ਤਰ੍ਹਾਂ।
ਕਿਹੜੇ ਹਥਿਆਰਾਂ ਨਾਲ ਵਾਰ ਕੀਤਾ?
ਉਹਨਾਂ ਨੇ ਸਾਡੇ ਸ਼ਾਇਦ ਸਿਰ 'ਚ ਕੜੇ ਮਾਰੇ ਆ ਜੀ।
ਅੱਛਾ, ਕੜੇ ਮਾਰੇ ਆ।
ਹਾਂ, ਹੁਣ ਇਹ ਕਹਿ ਰਹੇ ਆ ਵੀ ਤੁਹਾਡੇ ਟਾਂਕੇ ਲੱਗਣਗੇ।
ਹੂੰ।
ਇਹਨਾਂ ਨੇ ਵੈਸੇ ਰਿਪੋਰਟ ਸਾਡੀ ਸਾਰੀ ਕਰ ਲਈ ਹੈ।
ਕਿੰਨੇ ਕਿੰਨੇ ਕੁ ਜਾਣੇ ਸੀਗੇ ਉਹ?
ਉਹ ਸਰ ਹੈਗੇ ਸੀਗੇ 4-5 ਜਾਣੇ ਸੀਗੇ।
ਚਾਰ ਪੰਜ ਜਾਣੇ ਸੀਗੇ। ਲੱਗਦੇ ਕੀ ਹੈ ਤੁਹਾਡੇ?
ਸਾਡੇ ਰਿਲੇਟਿਵ ਹੀ ਆ, ਸਾਡੇ ਚਾਚੇ ਨੇ।
ਰਿਲੇਟਿਵ ਨੇ, ਚਾਚੇ ਨੇ। ਤੇ ਲੜਾਈ ਕੋਈ ਪੈਸੇ ਨੂੰ ਲੈ ਕੇ ਹੋਈ ਹੈ ਕਿ ਜਨਮ ਦਿਨ ਨੂੰ ਲੈ ਕੇ?
ਸਾਡੀ ਜਗ੍ਹਾ ਦਾ ਮਾਮਲਾ ਵਾ ਜੀ, ਜਗ੍ਹਾ ਦਾ ਮਾਮਲਾ ਵਾ ਜੀ।
ਹੈਂ? ਜਗ੍ਹਾ ਦਾ ਮਾਮਲਾ। ਕਿੰਨੇ ਕੁ ਗੱਜ ਜਗ੍ਹਾ ਇਹਦਾ ਮਾਮਲਾ?
ਸਾਡੀ 25 ਗਜ ਜਗ੍ਹਾ ਵਾ ਜੀ।
ਅੱਛਾ।
ਅਸੀਂ ਕਹਿ ਰਹੇ ਹਾਂ ਅਸੀਂ ਕੁਛ ਨਹੀਂ ਲੈਣਾ ਹੈਗਾ, ਸਾਡੀ ਸਿਰਫ ਜਗ੍ਹਾ ਦੀ ਰਜਿਸਟਰੀ ਕਰਾ ਦਿਓ।
ਹੂੰ
ਸਾਡਾ ਉਸ ਚੀਜ਼ ਦੇ ਵਿੱਚ ਮੈਟਰ ਸੀਗਾ, ਉਸ ਚੀਜ਼ ਦਾ ਇਹਨਾਂ ਨੇ ਸਾਡੇ ਨਾਲ ਇਸ ਹਿਸਾਬ ਨਾਲ ਕੀਤਾ ਵਾ।
ਹੂੰ ਹੂੰ ਹੂੰ।
ਇੱਥੇ ਆ ਕੇ ਸਾਡੇ ਨਾਲ ਬਹੁਤ ਬੁਰੀ ਤਰ੍ਹਾਂ ਨਾਲ ਇਹਨਾਂ ਨੇ ਕੁੱਟਮਾਰ ਕੀਤੀ।
ਸਕੇ ਚਾਚੇ ਨੇ?
ਹਾਂਜੀ।
ਸਕੇ ਚਾਚੇ ਨੇ। ਅੱਛਾ, ਇੱਥੇ ਆ ਕੇ ਕਾਰਨ ਕੀ, ਕਿੰਨੇ ਕੁ ਜਾਣਿਆਂ ਨੇ ਹਮਲਾ ਕੀਤਾ ਤੁਹਾਡੇ ਤੇ?
ਇਹ ਸਰ ਹੈਗੇ ਸੀਗੇ 4 ਜਾਣੇ ਸੀ ਮੇਰੇ ਖਿਆਲ ਨਾਲ।
ਚਾਰ ਜਾਣੇ ਸੀ।
ਹਾਂ, ਸਾਨੂੰ ਪਿੱਛੋਂ ਸੀਗਾ, ਸਾਨੂੰ ਪਤਾ ਨਹੀਂ ਲੱਗਿਆ ਹੈਗਾ।
ਤੁਹਾਨੂੰ ਪਤਾ ਨਹੀਂ ਲੱਗਿਆ?
ਹਾਂ, ਇਹਨਾਂ ਨੇ ਇੱਕੋ ਦਮ ਆ ਕੇ ਸਾਡੇ 'ਤੇ ਅਟੈਕ ਕਰਤਾ।
ਅੱਛਾ, ਇਹ ਤੁਹਾਡੇ ਬ੍ਰਦਰ ਨੇ?
ਇਹ ਬ੍ਰਦਰ ਆ ਜੀ।
ਇਹ ਤੁਹਾਡਾ ਬ੍ਰਦਰ, ਇਹ ਤੇ ਵੀ ਹਮਲਾ ਕੀਤਾ?
ਹਾਂਜੀ, ਇਹ ਵੱਡੇ ਬ੍ਰਦਰ। ਹਾਂਜੀ, ਹਾਂ।
ਅੱਛਾ, ਕੀ ਨਾਮ ਹੈ ਤੁਹਾਡਾ?
ਅਮਨਪ੍ਰੀਤ।
ਹਾਂ, ਇਹ ਤੁਹਾਡੇ ਬ੍ਰਦਰ ਨੇ?
ਹਾਂਜੀ।
ਅੱਛਾ, ਕੀ ਨਾਮ ਸੀ ਇਹਨਾਂ ਦਾ?
ਜਸਵੀਰ ਸਿੰਘ।
ਜਸਵੀਰ ਸਿੰਘ। ਤੁਹਾਡਾ ਕੀ ਨਾਮ ਹੈ?
ਅਮਨਪ੍ਰੀਤ।
ਅਮਨਪ੍ਰੀਤ। ਅਮਨਪ੍ਰੀਤ, ਕੀ ਹੋਏ, ਕੀ ਮਾਮਲਾ ਕੀ ਹੋਇਆ ਸੀ?
ਵੀਰ ਜੀ, ਸਾਡੀ ਨਾ ਘਰੇ ਘਰੇਲੂ ਲੜਾਈ ਆ ਤੇ ਉਹਦੇ ਚੱਕਰ 'ਚ ਡੈਡੀ ਸਾਡੇ ਬਾਹਰ ਘੁੰਮਦੇ ਹੋਣੇ ਰਾਤ ਨੂੰ, ਵੈਸੇ ਵੀ ਗੇੜਾ ਕੱਢਦੇ ਰਹਿੰਦੇ ਆ।
ਹੂੰ
ਕੀ ਹੋਇਆ, ਡੈਡੀ ਦੇ ਚਾਚੇ ਨੇ ਤੇ ਚਾਚੇ ਦੇ ਮੁੰਡੇ ਨੇ ਡੈਡੀ ਤੇ ਅਟੈਕ ਕਰਤਾ।
ਹੂੰ
ਤੇ ਆਪਣਾ ਆਪਾਂ ਪਰਚਾ ਕਟਾਉਣ ਆਏ ਸੀ ਇੱਥੇ, ਉਹ ਆ ਗਏ ਮਗਰੋਂ ਦੀ।
ਹੂੰ
ਅਸੀਂ ਬਾਹਰ ਖੜੇ ਨਾ, ਗਲੀ ਵਾਲੇ ਗੱਲਾਂ ਕਰਦੇ ਸੀ ਵੈਸੇ ਹੀ, ਉਹ ਕਹਿੰਦੇ ਸੀ ਵੀ ਦੇਖ ਲਓ ਨਾ, ਇੱਦਾਂ ਦੇ ਕੰਮ ਨਾ ਕਰੋ, ਚੰਗੇ ਨਹੀਂ ਲੱਗਦੇ, ਰਿਸ਼ਤੇਦਾਰੀ ਆ।
ਹੂੰ
ਉਹਨਾਂ ਨੇ ਇੱਕੋ ਦਮ ਆ ਕੇ ਅਟੈਕ ਕੀਤਾ। ਇਹਨਾਂ ਦਾ ਇੱਕ ਜੀਜਾ ਸੀ, ਦੋ ਸਾਲੇ ਆ, ਸਾਲਾ ਇਹਨਾਂ ਦਾ ਸਰਪੰਚ ਲੱਗਿਆ ਹੋਇਆ ਭੱਟੀਆਂ, ਤੇ ਉਹਨੇ ਮੈਨੂੰ ਘੜੀਸਿਆ, ਮੇਰਾ ਸਿਰ ਪਾੜਤਾ, ਮੇਰੇ ਭਰਾ ਨੂੰ ਮਾਰਿਆ।
ਹੂੰ।
ਸਾਨੂੰ ਦੋਨਾਂ ਭਰਾਵਾਂ ਨੂੰ ਇਹਨਾਂ ਨੇ ਟਾਰਗੇਟ ਕੀਤਾ ਵਾ, ਬਸ।
ਅੱਛਾ, ਕਿੰਨੇ ਵਜੇ ਦਾ ਮਾਮਲਾ ਹੋਣਾ ਹੈ ਸਰ?
ਇਹ ਮਾਮਲਾ ਭਾਜੀ ਹੁਣ ਤੋਂ ਅੱਧੇ ਪੌਣੇ ਘੰਟੇ ਪਹਿਲੇ ਦਾ ਵਾ।
ਘਰੇਲੂ ਲੜਾਈ ਕਿੰਨੇ ਵਜੇ ਦੀ ਹੋਣੀ ਹੈ?
ਘਰੇਲੂ ਲੜਾਈ ਉਸ ਤੋਂ ਗਿੱਲ ਰੋਡ ਤੋਂ ਲਾ ਲਓ, ਸਾਨੂੰ ਇੱਥੇ ਆਉਣ ਨੂੰ ਕਿੰਨਾ ਟਾਈਮ ਲੱਗਿਆ, ਉਹ ਉਸ ਤੋਂ 20 ਕੁ ਮਿੰਟ, ਅੱਧਾ ਘੰਟਾ ਪਹਿਲਾਂ ਦੀ ਗੱਲ ਆ।
ਅੱਛਾ, ਇਹ ਘਰੇਲੂ ਜਿਹੜੀ ਲੜਾਈ ਹੋਈ ਹੈ ਤੁਹਾਡੇ ਘਰੇ ਦੇ ਵਿੱਚ, ਇਹ ਕਿੰਨੇ ਕੁ ਸਾਲਾਂ ਤੋਂ ਚੱਲਦੀ ਆ ਰਹੀ ਹੈ ਜ਼ਮੀਨੀ?
ਇਹ ਕੋਈ ਕਿਸੇ ਸਾਲਾਂ ਤੋਂ ਨਹੀਂ ਹੈਗੀ। ਅਸੀਂ ਆਪਣੀ ਪ੍ਰਾਪਰਟੀ ਲੈਣੀ ਆ ਇਹਨਾਂ ਤੋਂ, ਸਾਨੂੰ ਦਿੰਦੇ ਨਹੀਂ ਹੈਗੇ। ਇਹ ਆਪਣੇ ਨਾਂ ਤੇ ਪਤਾ ਨਹੀਂ ਕਿੱਦਾਂ ਪ੍ਰਾਪਰਟੀ ਵੀਰ ਜੀ ਸਾਰੀ ਕਰਾ ਕੇ ਬੈਠੇ ਆ।
ਹੂੰ
ਇਹਨਾਂ ਤੋਂ ਮੰਗ ਲਓ, ਕਹਿ ਦਿੰਦੇ ਸਾਨੂੰ ਪੈਸੇ ਦੇ ਦਿਓ, ਅਸੀਂ ਇੱਕ ਕਾਗਜ਼ ਦਿੰਨੇ ਆ, ਆਪਣੀ ਪ੍ਰਾਪਰਟੀ ਜਾ ਕੇ ਲੈ ਲਓ।
ਹੂੰ ਹੂੰ। ਤੁਹਾਡਾ ਕੀ ਕਾਰੋਬਾਰ ਹੈ?
ਮੈਂ ਵੀਰੇ ਅਕਾਊਂਟੈਂਟ ਆ।
ਅਕਾਊਂਟੈਂਟ ਹੋ, ਠੀਕ ਹੈ।
ਹਾਂਜੀ।
ਤੇ ਉਹਨਾਂ ਦਾ ਕੀ ਕਾਰੋਬਾਰ ਹੈ ਤੁਹਾਡੇ ਚਾਚਿਆਂ ਦਾ?
ਉਹਨਾਂ ਨੇ ਇਹੀ ਜਗ੍ਹਾ ਇੱਦਾਂ ਰੱਖ ਕੇ ਸਾਰੀ ਰੈਂਟ ਤੇ ਚੜਾਈ ਹੋਈ ਆ।
ਅੱਛਾ, ਰੈਂਟ ਤੇ ਰਹਿੰਦੇ ਨੇ।
ਹਾਂਜੀ।
ਅੱਛਾ, ਉਹਦਾ ਕੋਈ ਕਾਰੋਬਾਰ ਨਹੀਂ ਕਰਦੇ?
ਉੱਦਾਂ ਉਹ ਕਾਰੋਬਾਰ ਨਹੀਂ ਕਰਦੇ, ਉਹਨਾਂ ਦਾ ਮੁੰਡਾ ਆਟੋ ਚਲਾਉਂਦਾ ਵਾ, ਬਾਕੀ ਰੈਂਟ ਤੇ ਆ।
ਆਟੋ ਚਲਾਉਂਦਾ ਉਹਨਾਂ ਦਾ। ਅੱਛਾ, ਇਕੱਠੇ ਹੀ ਰਹਿੰਦੇ ਹੋ ਸਾਰੇ ਪਰਿਵਾਰ?
ਸਾਰੇ ਜੁਆਇੰਟ ਫੈਮਿਲੀ ਆ ਸਾਰੇ। ਤੁਸੀਂ ਪੂਰੇ ਮੁਹੱਲੇ 'ਚ ਪੁੱਛ ਸਕਦੇ ਹੋ ਕਿ ਅਸੀਂ ਕਿੱਦਾਂ ਦੇ ਆ ਤੇ ਉਹ ਕਿਵੇਂ ਆ।
ਇੱਕੋ ਹੀ ਘਰ 'ਚ ਰਹਿੰਦੇ ਹੋ ਜਾਂ ਅੱਡ ਅੱਡ ਰਹਿੰਦੇ ਹੋ?
ਵੀਰ ਜੀ, 488 ਗਜ ਦਾ ਪਲਾਟ ਆ।
ਅੱਛਾ, 488 ਗਜ ਦਾ ਪਲਾਟ ਆ, ਸਾਰੇ ਇਕੱਠੇ ਹੀ ਰਹਿੰਦੇ ਹੋ?
ਹਾਂਜੀ, ਸਾਰਾ। ਹਾਂਜੀ, ਉਹ ਅਸੀਂ ਆਪਦਾ ਹੱਕ ਮੰਨਦੇ।
ਸਾਡੇ ਦਾਦੇ ਦੇ ਨਾਂ ਤੇ ਆ, ਸਾਡੇ ਦਾਦੇ ਦੇ ਨਾਂ ਤੇ ਆ।
ਹਾਂਜੀ। ਕੀ ਨਾਮ ਹੈ ਦਾਦਾ ਜੀ ਦਾ?
ਦਾਦਾ ਜੀ ਦਾ ਨਾਂ ਹੈਗਾ ਭਗਤ ਰਾਮ ਜੀ।
ਭਗਤ ਰਾਮ, ਠੀਕ ਹੈ।
ਹਾਂਜੀ ਹਾਂਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਚਰਨਜੀਤ ਹੈ।
ਚਰਨਜੀਤ ਹੈ।
ਤੇ
ਅੱਛਾ ਅੰਕਲ ਜੀ, ਮਾਮਲਾ ਕਿੱਥੋਂ ਸ਼ੁਰੂ ਹੋਇਆ ਸਾਰਾ ਜ਼ਮੀਨੀ ਵਿਵਾਦ?
ਇਹ ਸਾਡਾ ਨਾ ਜਿਸ ਤਰ੍ਹਾਂ ਕਿ ਸਾਡੇ ਦਾਦੇ ਦੇ ਚਾਰ ਬੇਟੇ ਸੀਗੇ, ਠੀਕ ਹੈ ਨੀ?
ਅੱਛਾ।
480 ਗਜ ਦਾ ਪਲਾਟ ਆ ਤੇ ਚਾਰ ਬੇਟਿਆਂ ਦੇ ਨਾਂ ਤੇ 120 ਗਜ ਆ ਗਈ ਜਗ੍ਹਾ।
ਹੂੰ ਜੀ।
ਆ ਗਈ ਕਿ ਨਹੀਂ ਆ ਗਈ?
ਜੀ।
ਠੀਕ ਹੈ ਕਿ ਨਹੀਂ? ਇਹ ਕਹਿੰਦਾ ਤੁਹਾਡੇ ਤਾਂ ਨਾਂ ਤੇ 50 ਗਜ ਜਗ੍ਹਾ ਹੁੰਦੀ ਆ, 60 ਗਜ ਜਗ੍ਹਾ ਹੁੰਦੀ ਆ।
ਹੂੰ
ਬਾਕੀ ਇਹਨੇ ਰਫਾ ਦਫਾ ਪਤਾ ਨਹੀਂ ਕਿੱਦਾਂ ਕੀਤੀ, ਕਿੱਦਾਂ ਨਹੀਂ ਕੀਤੀ ਹੈਗੀ, ਸਾਨੂੰ ਕੁਝ ਨਹੀਂ ਪਤਾ ਹੈਗਾ।
ਹੂੰ। ਅੱਛਾ।
ਹੁਣ ਸਾਡੇ ਬੱਚੇ ਹੋ ਗਏ ਵੱਡੇ, ਅਸੀਂ ਵੀ ਪਰਿਵਾਰ ਵਾਲੇ ਹੋ ਗਏ, ਤੇ ਅਸੀਂ ਕਹਿੰਦੇ ਭਰਾਵਾ ਸਾਡਾ ਸਾਨੂੰ ਹਿੱਸਾ ਦੇ ਦੇ ਬਸ। ਅਸੀਂ ਤਾਂ ਇਹ ਵੀ ਕਹਿਤਾ ਵੀ ਜਿੱਥੇ ਬੈਠੇ ਆ ਉਹੀ ਦੇ ਦੇ, ਚੱਲ 100 ਤੋਂ ਵੱਧ ਵੀ ਨਾ ਦੇ।
ਤੁਹਾਡੇ ਦਾਦਾ ਜੀ ਕਿੰਨੇ ਕੁ ਹਿੱਸੇ ਦੀ ਜਗ੍ਹਾ ਰੱਖੀ ਹੋਈ ਸੀਗੀ?
480 ਗਜ।
400 ਸੀ। ਤੁਹਾਡੇ ਨਾਂ ਕਿੰਨੀ ਕੀਤੀ ਸੀਗੀ?
ਮੇਰੇ ਪਿਤਾ ਜੀ ਚਾਰ ਭਰਾ ਸੀ, ਸਾਡੇ ਨਾਲ ਕੁਛ ਨਹੀਂ ਹੈਗੀ।
ਚਾਰ ਭਰਾ ਸੀ, ਸਾਰਿਆਂ ਨੂੰ 60 60 60 ਦੇ ਦਿੱਤੇ।
ਤੁਸੀਂ ਗੱਲ ਨਹੀਂ ਸਮਝੇ ਹੈਗੇ। ਸਾਡੇ ਜਿਹੜੇ ਦਾਦਾ ਜੀ ਸੀਗੇ, ਉਹ 480 ਗਜ ਦਾ ਪਲਾਟ ਲੈ ਕੇ ਗਏ ਸੀਗੇ, ਠੀਕ ਹੈ ਕਿ ਨਹੀਂ? 480 ਗਜ ਦਾ ਪਲਾਟ ਲੈ ਕੇ ਗਏ ਸੀ, ਉਹਨਾਂ ਦੇ ਚਾਰ ਬੇਟੇ ਸੀਗੇ, ਤੇ ਉਹਨਾਂ ਦੇ ਕਿੰਨਾ ਆਇਆ ਪਰ ਬੰਦਾ?
ਹੂੰ। ਹੂੰ।
120 ਗਜ ਹੈ।
120 ਗਜ।
ਇਹ ਕਹਿੰਦਾ 50 ਗਜ ਆਉਂਦੀ ਆ। ਬਾਕੀ ਇਹਨੇ ਰਫਾ ਦਫਾ ਪਤਾ ਨਹੀਂ ਕੀ ਕੀਤਾ ਹੋਇਆ, ਕੀ ਨਹੀਂ ਕੀਤਾ। ਔਰ ਮੇਰੇ ਡੈਡੀ ਨੇ ਪਾਵਰ ਕਨੈਕਸ਼ਨ ਲਵਾਇਆ ਹੋਇਆ ਸੀ, ਉੱਥੇ ਮਸ਼ੀਨਾਂ ਚੱਲਦੀਆਂ ਸੀਗੀਆਂ। 42 ਸਾਲ ਹੋ ਗਏ ਮੇਰੇ ਡੈਡੀ ਦੇ ਪਾਵਰ ਕਨੈਕਸ਼ਨਾਂ ਦਾ ਕਿਰਾਇਆ ਖਾਂਦਾ, ਸਭ ਕੁਝ ਕਰਦਾ, ਜਾਣੀ ਕਿ ਸਾਨੂੰ ਅੱਜ ਤੱਕ ਇਹਨੇ ਹਿਸਾਬ ਨਹੀਂ ਦਿੱਤਾ। ਇੱਕ ਛੋਟੀ ਜੀ ਅਸੀਂ ਦੁਕਾਨ ਦੇ ਵਿੱਚੋਂ ਜਿਹੜਾ 1000 ਰੁਪਇਆ ਕਿਰਾਇਆ ਦਿੰਦਾ ਸੀ ਨਾ ਬੰਦਾ, ਉਹਦੇ ਵਿੱਚ ਇਹਨੇ 4 ਇੰਚ ਦੀ ਕੰਧ ਕਰਕੇ ਤੇ ਛੋਟੀ ਥੋੜੀ ਜਗ੍ਹਾ ਮੈਨੂੰ ਦੇਤੀ। ਮੈਂ ਵਿਹਲਾ ਬੰਦਾ ਵਾਂ, ਠੀਕ ਹੈ ਕਿ ਨਹੀਂ? ਵਿਹਲਾ ਸੀਗਾ। ਉਹਦਾ ਮੇਰੇ ਕੋਲ 2500 ਰੁਪਏ ਮਹੀਨਾ ਲੈਂਦਾ ਪਿਆ।
ਹੂੰ।
ਜਿਹੜੀ ਇੱਕ ਦੁਕਾਨ ਦਾ 1000 ਰੁਪਇਆ ਮਹੀਨਾ ਮਿਲਦਾ ਸੀ ਨਾ, ਤੇ ਉਹਦੇ ਵਿੱਚ 4 ਇੰਚੀ ਦਾ ਪਰਦਾ ਕਰਕੇ ਤੇ ਉਹ ਮੇਰੇ ਕੋਲੋਂ ਕਿੰਨਾ 2500 ਰੁਪਇਆ ਮਹੀਨਾ ਲੈਂਦਾ ਪਿਆ।
ਅੱਛਾ, ਹੁਣ ਕੀ ਮੰਗ ਕੀ ਕਰਦੇ ਹੁਣ ਪ੍ਰਸ਼ਾਸਨ?
ਮੰਗ ਇਹੀ ਕਰਦੇ ਆ ਵੀ ਸਾਡਾ ਜਿਹੜਾ ਪਿਓ ਦਾ ਹੱਕ ਆ, ਅਸੀਂ ਆਪਣਾ ਹੱਕ ਨਹੀਂ ਕਹਿੰਦੇ, ਸਾਡੇ ਪਿਓ ਦਾ ਹੱਕ।
ਹੂੰ। ਹੂੰ।
ਸਾਡੇ ਪਿਓ ਹੋਣੀ ਚਾਰ ਭਰਾ ਸੀ, ਸਾਡੇ ਬਾਬੇ ਦੇ ਚਾਰ ਭਰਾ ਸੀ, ਸਾਡੇ ਪਿਓ ਦਾ ਹੱਕ ਮਿਲ ਜੇ, 120 ਗਜ ਜਗ੍ਹਾ ਸਾਨੂੰ ਮਿਲ ਜੇ।
ਠੀਕ ਹੈ। ਕਿਹੜੇ ਮਹੱਲੇ ਰਹਿੰਦੇ ਹੋ?
ਦਸ਼ਮੇਸ਼ ਨਗਰ, ਗਲੀ ਨੰਬਰ 14, 2549 ਨੰਬਰ, ਭਗਤ ਰਾਮ ਦੇ ਨਾਂ ਤੇ ਆ।
ਹੂੰ। ਹੂੰ। ਠੀਕ ਹੈ।
ਠੀਕ ਹੈ ਜੀ।
ਹੂੰ, ਠੀਕ ਹੈ। ਦਸ਼ਮੇਸ਼ ਨਗਰ ਦਾ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਦੋਨੋਂ ਪਾਰਟੀਆਂ, ਹਾਲਾਂਕਿ ਦੋਨੋਂ ਪਾਰਟੀਆਂ ਕੀ ਰਿਸ਼ਤੇਦਾਰ ਹੀ ਨਿਕਲੇ ਨੇ, ਸਕੇ ਰਿਸ਼ਤੇਦਾਰ ਨੇ, ਇੱਕ ਦੂਜੇ ਦੇ ਉੱਤੇ ਇੱਟਾਂ ਪੱਥਰ ਰੋੜੀਆਂ ਦੇ ਨਾਲ ਇੱਥੇ ਸਿਵਲ ਹਸਪਤਾਲ ਦੇ ਵਿੱਚ ਆ ਕੇ ਵਾਰ ਕਰਦੇ ਨੇ। ਹਾਲਾਂਕਿ ਉਹ ਮੈਡੀਕਲ ਕਰਾਉਣ ਆਉਂਦੇ ਨੇ ਉਹਦੇ ਚਾਚੇ ਦੇ ਭਰਾ, ਤੇ ਉਸ ਤੋਂ ਬਾਅਦ ਉਹਨਾਂ ਤੇ ਅਟੈਕ ਕੀਤਾ ਜਾਂਦਾ ਵਾ। ਹੁਣ ਦੂਜੀ ਪਾਰਟੀ ਜਾਣਦੇ ਮਾਮਲਾ ਆਖਰਕਾਰ ਹੈ ਕੀ ਹੈ।
ਮਦਨ ਲਾਲ।
ਮਦਨ ਜੀ, ਅੱਜ ਮਾਮਲਾ ਹੋਇਆ ਕੀ ਆ? ਅੱਜ ਦੋਨੋਂ ਤੁਸੀਂ ਲੜੇ ਹੋ, ਆਮਨ ਸਾਹਮਣੇ ਹੋਏ ਹੋ।
ਉਹ ਯਾਰ, ਅਸੀਂ ਤਾਂ ਆਪਣੇ ਘਰ ਬੈਠੇ ਸੀ।
ਅੱਛਾ।
ਘਰ ਬੈਠੇ, ਬਾਹਰ ਇੱਕ ਫੈਕਟਰੀ ਆ, ਉੱਥੇ ਖੜੇ ਸੀ।
ਅੱਛਾ।
ਉਹ ਸਕੂਟਰੀ ਪਰੇ ਕਰਨ ਲੱਗਿਆ ਮੁੰਡਾ, ਕਹਿੰਦਾ ਕੱਲ੍ਹ ਨੂੰ ਆਪਾਂ ਉੱਥੇ ਥਰੀ ਵੇ ਲੈ ਲਾਂ ਦੀ।
ਹੂੰ।
ਹੁਣ ਚੱਕ ਕੇ ਮੇਰੇ ਇੱਟ ਮਾਰੀ, ਪਹਿਲਾਂ ਮੁੰਡੇ ਦੇ ਮਾਰੀ, ਇਹਦੇ ਲੱਗੀ ਨਹੀਂ, ਮੇਰੇ ਮਾਰੀ ਚੱਕ ਕੇ ਉਹ ਪੂਰੀ ਇੱਟ ਸਾਫ਼ ਸੀ ਸਾਡੇ ਹੀ ਦਰਵਾਜ਼ੇ 'ਚ ਖੜ ਕੇ।
ਹੂੰ। ਹੂੰ।
ਅੱਛਾ, ਉਸ ਤੋਂ ਬਾਅਦ ਕੀ ਹੋਇਆ?
ਉਹ ਤੋਂ ਬਾਅਦ ਕੋਈ ਗੱਲ ਨਹੀਂ ਹੋਈ, ਇਹ 9:15, 9 ਵਜੇ ਦੀ ਗੱਲ ਹੈ, ਕੋਈ ਜ਼ਿਆਦਾ ਨਹੀਂ ਹੈਗਾ। ਭਤੀਜਾ ਆ ਸਾਡਾ, ਸਕਾ ਹੈ ਸੀ ਨਹੀਂ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਅਸੀਂ ਕੋਈ ਕੁੱਟਮਾਰ ਹੋਈ ਤੇ ਅਸੀਂ ਪਰਚਾ ਕਰਾਉਣ ਆਏ ਤੇ ਮਗਰੋਂ ਹੀ ਸਾਡੇ ਨਾਲ ਇੱਟਾਂ ਰੋੜੀ ਪੱਥਰ ਨਾਲ ਵਾਰ ਕਰਨ ਲੱਗ ਗਏ।
ਨਹੀਂ ਨਹੀਂ, ਕੋਈ ਨਹੀਂ ਹੋਇਆ ਇਹ ਗੱਲ।
ਅੱਛਾ,
ਇਹ ਤਾਂ ਮੇਰੇ ਦਰਵਾਜ਼ੇ 'ਚ ਗੱਲ ਹੋਈ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੈਗੀ।
ਇੱਥੇ ਉਹਨਾਂ ਦੇ ਸਿਰ ਸੁਰ ਪਾੜੇ ਗਏ ਹੈ।
ਉਹਨਾਂ ਦਾ ਕੁਛ ਨਹੀਂ ਹੋਇਆ, ਇਹ ਤਾਂ ਉੱਦਾਂ ਹੀ ਚਲੇ ਗਿਆ ਘਰ ਨੂੰ।
ਅੱਛਾ
ਘਰੋਂ ਮੇਰੇ ਕੋਲੋਂ ਨਿਕਲ ਗਏ, ਇਹਨੂੰ ਮੈਂ ਛੱਡਦਾ, ਮੈਂ ਜਾ ਭੱਜਾ ਘਰ ਨੂੰ।
ਅੱਛਾ,
ਉਧਰੋਂ ਨਾ ਇਹ ਨਿਆਣੇ ਆਏ ਸਾਡੇ ਗੇਟ ਗਾਰਡ ਵੀ ਤੇ ਲੋਹੇ ਦੇ।
ਸਾਰੀ ਵੀਡੀਓ ਬਣੀ ਹੋਈ ਅੰਕਲ ਜੀ ਇੱਥੇ, ਉਹਦਾ ਕੀ ਕਹਿਣਾ ਤੁਹਾਡੇ ਬਾਰੇ?
ਕਿੱਥੇ ਹੁਣ ਮੈਂ ਤਾਂ ਇੱਥੇ ਹੈਗਾ, ਮੈਂ ਤਾਂ ਇੱਥੇ ਬੈਠਾ ਸੀ, ਮੈਨੂੰ ਨਹੀਂ ਪਤਾ ਇਹਦਾ।
ਠੀਕ ਹੈ, ਉਹਨਾਂ ਦੇ ਬੇਟੇ ਨਾਲ ਗੱਲਬਾਤ ਕਰਾਂਗੇ। ਤੁਸੀਂ ਬੇਟੇ ਹੋ, ਕੀ ਹੋਇਆ ਕੀ ਸੀਗਾ?
ਭਾਜੀ, ਪਹਿਲਾਂ ਦੁਪਹਿਰੇ ਇਹਨਾਂ ਨੇ ਸਾਨੂੰ ਨਾ ਗਾਲਾਂ ਗੂਲਾਂ ਕੱਢੀਆਂ, ਸਾਰੀ ਵੀਡੀਓ ਹੈਗੀ ਆ ਕੈਮਰੇ ਕੁਮਰਿਆਂ ਵਿੱਚ ਹੀ।
ਹਾਂ। ਹੂੰ
ਇਹ ਸੋਟੀਆਂ ਲੈ ਕੇ ਸਾਡੇ ਘਰ ਨੂੰ ਭੰਨਿਆ ਵੀ, ਗਾਲਾਂ ਵੀ ਕੱਢੀਆਂ, ਸਾਰੇ ਗਲੀ ਗੁਆਂਢ ਆ।
ਹੂੰ
ਹੁਣ ਆਏ ਆ, ਹੁਣ ਇਹਨਾਂ ਦੇ ਕੋਈ ਡੈਡੀ ਨਾਲ ਗੱਲ ਹੋਈ, ਐਕਟਿਵਾ ਤੇ ਚੱਕ ਕੇ ਇੱਟ ਮਾਰ ਕੇ ਸਿਰ ਫਾੜਤਾ।
ਹੂੰ। ਅੱਛਾ, ਇੱਥੇ ਲੜਾਈ ਹੋਈ ਸਿਵਲ ਹਸਪਤਾਲ ਦੇ ਵਿੱਚ, ਉਹ ਕੀ ਮਾਮਲਾ ਹੈ?
ਉਹਦੇ ਬਾਰੇ ਨਹੀਂ ਭਾਜੀ ਮੈਨੂੰ ਪਤਾ।
ਵੀਡੀਓ ਬਣੀ ਆ ਸਾਰੀ, ਤੁਸੀਂ ਸਿਰ ਸੁਰ ਪਾੜੇ ਉਹਨਾਂ ਦੇ, ਉਹਨਾਂ ਦਾ ਆਰੋਪ ਹੈ ਜੀ ਤੁਹਾਡੇ ਭਰਾਵਾਂ ਦਾ।
ਅਸੀਂ ਤਾਂ ਅੰਦਰ ਨਹੀਂ ਭਾਜੀ, ਅਸੀਂ ਤਾਂ ਅੰਦਰ ਹੀ ਸੀਗੇ ਅਸੀਂ ਤਾਂ।
ਅੱਛਾ, ਅੰਦਰ ਹੀ ਸੀਗੇ, ਇੱਦਾਂ ਦਾ ਕੋਈ ਮਾਮਲਾ ਨਹੀਂ।
ਹਾਂਜੀ, ਸਾਨੂੰ ਨਹੀਂ ਪਤਾ ਹੈ। ਹੂੰ
ਅੱਛਾ, ਤੁਹਾਡੇ ਰਿਸ਼ਤੇਦਾਰ।
ਹੂੰ।
ਠੀਕ। ਬਿਲਕੁਲ, ਦੋਨੋਂ ਪਾਰਟੀਆਂ ਦੇ ਅਸੀਂ ਪੱਖ ਸੁਣੇ, ਦੋਨਾਂ ਦਾ ਆਰੋਪ ਇੱਕ ਦੂਜੇ ਤੇ ਲੱਗ ਰਿਹਾ ਵਾ ਤੇ ਅੱਜ Ludhiana ਦਾ ਸਿਵਲ ਹਸਪਤਾਲ ਫਿਰ ਤੋਂ ਸੁਰਖੀਆਂ ਦੇ ਵਿੱਚ ਨਜ਼ਰ ਆਇਆ, ਕਿਉਂਕਿ ਇਹ ਮਾਮਲਾ ਜਿਹੜਾ ਕਿ ਦੱਸਿਆ ਜਾ ਰਿਹਾ ਦਸ਼ਮੇਸ਼ ਨਗਰ ਦਾ ਦੱਸਿਆ ਜਾ ਰਿਹਾ ਸਾਰਾ ਮਾਮਲਾ। ਹਾਲਾਂਕਿ ਰਿਸ਼ਤੇਦਾਰ ਹੀ ਰਿਸ਼ਤੇਦਾਰ ਦੇ ਵਿਰੁੱਧ ਹੋ ਗਏ। ਹੁਣ ਇਹਦੇ ਵਿੱਚ ਕੀ ਪੁਲਿਸ ਕਾਰਵਾਈ ਕਰੇਗੀ? ਜ਼ਮੀਨੀ ਰੌਲਾ ਦੱਸਿਆ ਜਾ ਰਿਹਾ ਕਾਫੀ ਸਮੇਂ ਦਾ, ਤੇ ਕੀ ਇਹ ਕਦੋਂ ਤੱਕ ਇਹ ਮਾਮਲਾ ਸੁਲਝੇਗਾ, ਇਹ ਆਉਣ ਵਾਲੇ ਸਮੇਂ ਦੇਖਣਾ ਹੈਗਾ। ਜੁੜੇ ਰਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।